ਸਰਵਣ ਸਿੰਘ ਪੰਧੇਰ ਕਿਸਾਨ ਮਜ਼ਦੂਰ ਮੋਰਚਾ ਕੇਐਮਐਮ ਵੱਲੋਂ ਜਿੱਥੇ ਕਾਰਪੋਰੇਟ ਘਰਾਣੇ ਪੰਜਾਬ ਅੰਦਰ Bhagwant Mann ਸਰਕਾਰ ਕੋਲੋਂ Land Pooling ਪਾਲਿਸੀ ਦੀ ਨੀਤੀ ਹੇਠ ਪੰਜਾਬ ਦੀਆਂ ਜ਼ਮੀਨਾਂ ਹੜੱਪਣ ਦੀ ਤਿਆਰੀ ਵਿੱਚ ਨੇ, ਹੋਰ ਉਹਨਾਂ ਦੇ ਵਿਕਾਸ ਦੇ ਨਾਂ ਤੇ ਬਹੁਤ ਸਾਰੇ ਪ੍ਰੋਜੈਕਟ ਨੇ, ਉੱਥੇ ਬਿਜਲੀ ਦੇ ਖੇਤਰ ਨੂੰ ਪੂਰੀ ਤਰ੍ਹਾਂ ਕਾਰਪੋਰੇਟ ਆਪਣੇ ਕਬਜ਼ੇ 'ਚ ਲੈਣਾ ਚਾਹੁੰਦਾ। ਇਹ ਪੰਜਾਬ ਅੰਦਰ ਵੀ ਪੰਜਾਬ ਦਾ ਬਿਜਲੀ ਬੋਰਡ ਪੂਰੀ ਤਰ੍ਹਾਂ ਨਿੱਜੀ ਹੱਥਾਂ ਵਿੱਚ ਦੇਣ ਦੀ ਤਿਆਰੀ ਆ। ਇਹ ਤੋਂ ਗਾਹਾਂ ਜਿਹੜਾ ਅਮਰੀਕਾ ਵਾ, ਉਹ ਭਾਰਤ ਦੇ ਉੱਤੇ ਲਗਾਤਾਰ ਦਬਾਅ ਪਾ ਰਿਹਾ ਫ੍ਰੀ ਟ੍ਰੇਡ ਐਗਰੀਮੈਂਟ ਦਾ, ਜਿਨੇ ਪੂਰੇ ਦੇਸ਼ ਦੀ, ਪੰਜਾਬ ਦੀ ਖੇਤੀ ਸੈਕਟਰ ਹੋਵੇ, ਚਾਹੇ ਡੇਅਰੀ ਖੇਤਰ ਹੋਵੇ, ਪੋਲਟਰੀ ਖੇਤਰ ਹੋਵੇ, ਇਹਨੂੰ ਤਬਾਹ ਕਰਕੇ ਰੱਖ ਦੇਣਾ। ਇਸ ਦੇ ਨਾਲ ਜਿਵੇਂ ਪੁਲਿਸ ਰਾਜ ਵਿੱਚ ਬਦਲਿਆ ਗਿਆ ਪੰਜਾਬ ਨੂੰ, ਇਹ ਸਾਰੇ ਸਮੱਸਿਆ ਵਾਸਤੇ ਜਿੱਡੇ ਵੱਡੇ ਇਹ ਮੁੱਦੇ ਨੇ, ਚਾਹੇ ਕਰਜ਼ਾ ਮੁਕਤੀ ਹੋਵੇ, ਐਮਐਸਪੀ ਲੀਗਲ ਗਰੰਟੀ ਕਾਨੂੰਨ ਹੋਵੇ, ਇੱਕ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਦੀ ਲੋੜ ਮਹਿਸੂਸ ਹੁੰਦੀ ਹੈ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਅੱਜ ਲੁਧਿਆਣੇ ਦੇ ਵਿੱਚ ਮੀਟਿੰਗ ਸੱਦੀ ਆ ਉਹਨੇ, ਔਰ ਨਾਲ ਦੀ ਨਾਲ ਏਕਤਾ ਦੇ ਏਜੰਡੇ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਏਕਤਾ ਕਿਵੇਂ ਪੰਜਾਬ ਦੀਆਂ ਜਥੇਬੰਦੀਆਂ ਵਿੱਚ ਹੋਵੇ, ਇਹਨੂੰ ਲੈ ਕੇ ਮੀਟਿੰਗ ਸੱਦੀ ਆ। ਔਰ ਪ੍ਰੈਸ ਨੂੰ ਬੇਨਤੀ ਕਰਦੇ ਆ ਵੀ ਤਿੰਨ ਵਜੇ ਲੁਧਿਆਣੇ ਦੇ ਵਿੱਚ ਅੰਬੇਦਕਰ ਭਵਨ ਦੇ ਵਿੱਚ ਉਹਦਾ ਐਡਰੈਸ ਦੇ ਦਾਂਗੇ, ਅੱਜ ਪ੍ਰੈਸ ਕਾਨਫਰੰਸ ਕਰਾਂਗੇ, ਕਿਰਪਾ ਕਰਕੇ ਉੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ।